ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਗੁਰੂ ਨਾਨਕ ਦੇਵ ਜੀ ਨੇ ਤੇਰਾਂ ਤੇਰਾਂ ਕਿਵੇਂ ਤੋਲਿਆ ਸੀ? ਇਹ ਸਾਖੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਨਾਲ ਜੁੜੀ ਹੋਈ ਹੈ। ਜਦੋਂ ਉਹ ਸੁਲਤਾਨਪੁਰ ਲੋਧੀ ਵਿਖੇ ਨਵਾਬ ਦੌਲਤ ਖਾਂ ਦੇ ਮੋਦੀਖਾਨੇ ਵਿੱਚ ਕੰਮ ਕਰਦੇ ਸਨ। ਗੁਰੂ ਨਾਨਕ ਦੇਵ ਜੀ ਸੁਭਾਅ ਦੇ ਬੜੇ ਨੇਕ, ਇਮਾਨਦਾਰ ਅਤੇ ਰੱਬੀ ਪਿਆਰ ਵਿੱਚ ਲੀਨ ਰਹਿਣ ਵਾਲੇ ਸਨ। ਉਹਨਾਂ ਦਾ ਕੰਮ ਗਾਹਕਾਂ ਨੂੰ ਰਾਸ਼ਨ ਤੋਲ ਕੇ ਦੇਣਾ ਹੁੰਦਾ ਸੀ। ਉਹ ਪੂਰੀ ਇਮਾਨਦਾਰੀ ਅਤੇ ਲਗਨ ਨਾਲ ਆਪਣਾ ਕੰਮ ਕਰਦੇ ਸਨ। ਇੱਕ ਦਿਨ ਗੁਰੂ ਨਾਨਕ ਦੇਵ ਜੀ ਇੱਕ ਗਾਹਕ ਨੂੰ ਰਾਸ਼ਨ ਤੋਲ ਕੇ ਦੇ ਰਹੇ ਸਨ। ਉਹ ਗਿਣਤੀ ਕਰਦੇ ਜਾ ਰਹੇ ਸਨ, ਇੱਕ, ਦੋ, ਤਿੰਨ, ਇੱਦਾਂ ਹੀ ਅੱਗੇ ਦਸ, ਗਿਆਰਾਂ, ਬਾਰਾਂ, ਤੇਰਾਂ। ਜਦੋਂ ਉਹ ਤੇਰਾਂ ਉੱਤੇ ਪਹੁੰਚੇ ਤਾਂ ਉਹ ਤੇਰਾ ਸ਼ਬਦ ਵਿੱਚ ਲੀਨ ਹੋ ਗਏ। ਪੰਜਾਬੀ ਵਿੱਚ ਤੇਰਾ ਦਾ ਮਤਲਬ ਤੇਰਾ ਹੁੰਦਾ ਹੈ, ਪਰ ਇਸ ਦਾ ਇੱਕ ਹੋਰ ਗਹਿਰਾ ਅਰਥ ਹੈ ਤੇਰਾ, ਭਾਵ ਪਰਮਾਤਮਾ ਦਾ ਵੀ ਹੁੰਦਾ ਹੈ। ਗੁਰੂ ਨਾਨਕ ਦੇਵ ਜੀ ਦਾ ਮਨ ਪਰਮਾਤਮਾ ਦੇ ਸਿਮਰਨ ਵਿੱਚ ਲੀਨ ਹੋ ਗਿਆ ਅਤੇ ਉਹ ਤੇਰਾ ਹੀ ਤੇਰਾ ਕਹਿੰਦੇ ਹੋਏ ਲਗਾਤਾਰ ਰਾਸ਼ਨ ਤੋਲਦੇ ਗਏ। ਉਹਨਾਂ ਨੂੰ ਇਸ ਗੱਲ ਦਾ ਹੋਸ਼ ਹੀ ਨਾ ਰਿਹਾ ਕਿ ਕਿੰਨਾ ਰਾਸ਼ਨ ਤੋਲ ਰਹੇ ਹਨ। ਉਹ ਤਾਂ ਸਿਰਫ ਇਹ ਮਹਿਸੂਸ ਕਰ ਰਹੇ ਸਨ ਕਿ ਸਭ ਕੁਝ ਪਰਮਾਤਮਾ ਦਾ ਹੀ ਦਿੱਤਾ ਹੋਇਆ ਹੈ ਅਤੇ ਉਹ ਸਿਰਫ ਉਸ ਦੇ ਬਖਸ਼ੇ ਹੋਏ ਭੰਡਾਰ ਵਿੱਚੋਂ ਹੀ ਵੰਡ ਰਹੇ ਹਨ। ਗਾਹਕ ਖੁਸ਼ੀ-ਖੁਸ਼ੀ ਜ਼ਿਆਦਾ ਰਾਸ਼ਨ ਲੈ ਕੇ ਜਾ ਰਹੇ ਸਨ, ਪਰ ਗੁਰੂ ਨਾਨਕ ਦੇਵ ਜੀ ਦੇ ਆਪਣੇ ਪ੍ਰੇਮ ਅਤੇ ਭਗਤੀ ਵਿੱਚ ਮਗਨ ਸਨ। ਇਹ ਗੱਲ ਜਦੋਂ ਨਵਾਬ ਦੌਲਤ ਖਾਂ ਦੇ ਕੰਨਾਂ ਤੱਕ ਪਹੁੰਚੀ ਕਿ ਨਾਨਕ ਜ਼ਿਆਦਾ ਰਾਸ਼ਨ ਵੰਡ ਰਹੇ ਹਨ ਅਤੇ ਸ਼ਾਇਦ ਭੰਡਾਰ ਵਿੱਚ ਘਾਟਾ ਪੈ ਰਿਹਾ ਹੈ, ਤਾਂ ਉਸਨੇ ਮੋਦੀਖਾਨੇ ਦਾ ਹਿਸਾਬ-ਕਿਤਾਬ ਚੈੱਕ ਕਰਨ ਦਾ ਹੁਕਮ ਦਿੱਤਾ। ਜਦੋਂ ਹਿਸਾਬ-ਕਿਤਾਬ ਕੀਤਾ ਗਿਆ ਤਾਂ ਸਭ ਹੈਰਾਨ ਰਹਿ ਗਏ। ਮੋਦੀਖਾਨੇ ਵਿੱਚ ਕਿਸੇ ਵੀ ਚੀਜ਼ ਦੀ ਘਾਟ ਨਹੀਂ ਸੀ, ਸਗੋਂ ਸਾਰਾ ਹਿਸਾਬ ਪੂਰਾ ਸੀ ਅਤੇ ਕੁਝ ਜ਼ਿਆਦਾ ਹੀ ਨਿਕਲਿਆ। ਇਹ ਗੁਰੂ ਨਾਨਕ ਦੇਵ ਜੀ ਦੀ ਭਗਤੀ ਅਤੇ ਇਮਾਨਦਾਰੀ ਦਾ ਪਰਿਣਾਮ ਸੀ। ਜਦੋਂ ਬੰਦਾ ਪਰਮਾਤਮਾ ਦੇ ਨਾਮ ਵਿੱਚ ਲੀਨ ਹੋ ਜਾਵੇ ਤਾਂ ਪਰਮਾਤਮਾ ਆਪ ਉਸ ਦੇ ਕੰਮਾਂ ਵਿੱਚ ਬਰਕਤ ਪਾ ਦਿੰਦਾ ਹੈ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਦੋਂ ਅਸੀਂ ਆਪਣਾ ਕੰਮ ਪੂਰੀ ਸ਼ਰਧਾ, ਇਮਾਨਦਾਰੀ ਅਤੇ ਪਰਮਾਤਮਾ ਨੂੰ ਯਾਦ ਕਰਦੇ ਹੋਏ ਕਰਦੇ ਹਾਂ, ਤਾਂ ਉਹ ਹਮੇਸ਼ਾ ਸਾਡੇ ਨਾਲ ਹੁੰਦਾ ਹੈ ਅਤੇ ਸਾਨੂੰ ਕਦੇ ਕੋਈ ਘਾਟਾ ਨਹੀਂ ਪੈਂਦਾ। ਇਹ ਤੇਰਾ ਤੇਰਾ ਦਾ ਸੰਦੇਸ਼ ਸਾਨੂੰ ਇਹ ਵੀ ਦੱਸਦਾ ਹੈ ਕਿ ਸਭ ਕੁਝ ਪਰਮਾਤਮਾ ਦਾ ਹੈ ਅਤੇ ਸਾਨੂੰ ਹਮੇਸ਼ਾ ਨਿਮਰਤਾ ਅਤੇ ਸ਼ੁਕਰਗੁਜ਼ਾਰੀ ਨਾਲ ਜੀਵਨ ਜਿਉਣਾ ਚਾਹੀਦਾ ਹੈ। ਵਾਹਿਗੁਰੂ।